ਅੱਜ ਆਪਾਂ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਹਾਂ, ਇਹ ਅਸੂਲਨ ਬੇਇਨਸਾਫੀ ਦੇ ਖਿਲਾਫ ਇਕੱਠੇ ਹੋਏ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ, ਦੋ ਸਿੱਖ ਨੌਜਵਾਨਾਂ ਦਾ ਕਤਲ, ਅੱਜ 3 ਸਾਲ ਬੀਤ ਗਏ ਨੇ। ਪੰਜਾਬ ਦੇ ਵਿੱਚ ਅਖੌਤੀ ਅਕਾਲੀ ਜਿਹੜੇ ਸੱਤਾ ਹਾਸਲ ਕਰਦੇ ਸੀ ਆਪਣੇ ਧਰਮ ਦਾ ਨਾਮ ਦੇ ਕੇ, ਉਹਨਾਂ ਦੇ ਸਰਕਾਰ ਦੇ ਸਮੇਂ ਉਹਨਾਂ ਦੇ ਨੱਕ ਦੇ ਥੱਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਵਾਰ ਨਹੀਂ, ਅਨੇਕਾਂ ਵਾਰ ਬੇਅਦਬੀ ਹੋਈ। ਜਿਹੜੇ ਲੋਕ ਸ਼ਾਂਤਮਈ ਢੰਗ ਦੇ ਨਾਲ ਬਹਿਬਲ ਬੈਠੇ ਸੀ, ਕੋਟਕਪੂਰੇ ਬੈਠੇ ਸੀ, ਉਹ ਸ਼ਾਂਤਮਈ ਢੰਗ ਦੇ ਨਾਲ ਸਿਮਰਨ ਕਰਦੇ ਹੋਏ ਉਹਨਾਂ ਤੇ ਜ਼ਾਲਮਾਂ ਨੇ, ਪੁਲਿਸ ਨੇ ਆਣ ਕੇ ਤਸ਼ੱਦਦ ਕੀਤਾ, ਗੰਦਾ ਪਾਣੀ ਉਹਨਾਂ ਤੇ ਬੌਛਾੜਾਂ ਮਾਰੀਆਂ, ਕੋਟਕਪੂਰੇ ਦੇ ਚੌਂਕ 'ਚ ਔਰਤਾਂ ਤੇ ਬਜ਼ੁਰਗਾਂ ਤੇ ਲਾਠੀਆਂ ਮਾਰੀਆਂ, ਗੋਲੀਆਂ ਵੀ ਚਲਾਈਆਂ। ਤੇ ਬਹਿਬਲ ਵਿੱਚ ਆਣ ਕੇ ਜਿਹੜੇ ਲੋਕ ਇੱਕ ਪਾਸੇ ਬੈਠੇ ਸੀ, ਆ ਗੇਟ ਹੈ ਤੁਹਾਡੇ ਸਾਹਮਣੇ, ਜਦੋਂ ਇਹ ਵਰਤਾਰਾ ਹੋਇਆ ਉਦੋਂ ਮੈਂ ਕਾਂਗਰਸ ਵਿੱਚ ਸੀਗਾ। ਅਸੀਂ ਆਏ ਇਹਨਾਂ ਦਾ ਦੁੱਖ ਸਾਂਝਾ ਕਰਨ ਲਈ, ਅਸੀਂ ਆਏ ਇਹਨਾਂ ਦੇ ਦੋਨਾਂ ਨੌ ਸਿੱਖ ਜਵਾਨਾਂ ਦੇ ਉੱਤੇ ਭੋਗ ਤੇ। ਪਰ ਮਜਮੂਈ ਤੌਰ ਤੇ ਪੰਜਾਬ ਹੋਵੇ, ਆਪਣੀ ਬਹੁਗਿਣਤੀ ਸੂਬਾ ਹੋਵੇ, ਸਾਡਾ ਹੀ ਰਾਜ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਨਾ ਮਿਲੇ। ਅਗਰ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਇਨਸਾਫ ਨਹੀਂ ਮਿਲੇਗਾ ਜਾਂ ਕਿਸੇ ਧਰਮ ਗ੍ਰੰਥ ਨੂੰ ਇਨਸਾਫ ਨਹੀਂ ਮਿਲੇਗਾ ਤੇ ਮਾਸੂਮਾਂ ਦੇ ਕਤਲ ਕੀਤੇ ਜਾਣਗੇ ਤੇ ਉਹਨਾਂ ਦੇ ਦੋਸ਼ੀਆਂ ਨੂੰ ਫੜਿਆ ਨਹੀਂ ਜਾਏਗਾ। ਇਹਦਾ ਸੁਨੇਹਾ ਬਾਦਲ ਤੇ ਕੈਪਟਨ ਦੇਣਾ ਚਾਹੁੰਦੇ ਨੇ ਕਿ ਇੱਥੇ ਕਿਸੇ ਵਿਅਕਤੀ ਨੂੰ ਇਨਸਾਫ ਦੀ ਉਮੀਦ ਰੱਖਣੀ ਨਹੀਂ ਚਾਹੀਦੀ। ਇਹ ਉਹਨਾਂ ਦਾ ਹੈਂਕੜ, ਇਹ ਉਹਨਾਂ ਦਾ ਹੰਕਾਰ, ਸੱਤਾ ਦੇ ਵਿੱਚ ਬੈਠ ਕੇ ਜਿਹੜਾ ਉਹ ਨਸ਼ੇ ਚੜ ਜਾਂਦੇ ਨੇ ਇਹਨਾਂ ਲੋਕਾਂ ਨੂੰ, ਇਹ ਉਹਦਾ ਸਬੂਤ ਹੈ। ਭੈਣੋ ਤੇ ਭਰਾਓ, ਇਹ ਜਿਹੜੀ ਦਾਸਤਾਨ ਹੈ ਨਾ ਸਾਡੀ ਵਿਤਕਰੇ ਦੀ, ਇਹ ਕੋਈ ਅੱਜ ਕੱਲ ਪਰਸੋਂ ਦੀ ਨਹੀਂ ਗੀ, ਇਹ 3 ਸਾਲਾਂ ਦੀ ਨਹੀਂ ਗੀ, ਇਹ ਜਾਂਦੀ ਆ 1947, ਜਦੋਂ ਆਪਾਂ ਸਾਰੇ ਉੱਜੜ ਕੇ ਵਸਿਆ ਵਸਾਇਆ ਪੰਜਾਬ, ਸਾਰੇ ਕੰਮਕਾਰ, ਜ਼ਮੀਨਾਂ, ਜਾਇਦਾਦਾਂ, ਤੇ ਸਾਡੀ ਉਸ ਵਕਤ ਦੀ ਲੀਡਰਸ਼ਿਪ ਨੇ ਕਿਹਾ ਕਿ ਅਸੀਂ ਭਾਰਤ ਦਾ ਸਾਥ ਦੇਣਾ। ਲੋਕਾਂ ਨੇ ਫੈਸਲਾ ਪ੍ਰਵਾਨ ਕਰ ਲਿਆ, ਪੰਜਾਬ ਵਿੱਚ ਆ ਗਏ ਔਰ ਇਸ ਦੇਸ਼ ਦੀ ਆਜ਼ਾਦੀ ਵਾਸਤੇ ਕੀ ਕੀ ਨਹੀਂ ਕੀਤਾ ਆਪਾਂ ਸਾਰਿਆਂ ਨੇ, ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ। ਫਾਂਸੀਆਂ ਦੇ ਰੱਸੇ ਚੁੰਮੇ 90% ਪੰਜਾਬੀ, ਉਹਨਾਂ ਚੋਂ ਬਹੁਤ ਸਾਰੇ ਸਿੱਖ, ਕਾਲੇ ਪਾਣੀਆਂ ਦੀ ਸਜ਼ਾਵਾਂ ਕੱਟੀਆਂ ਤਾਂ ਪੰਜਾਬੀ।
ਹੋਰ ਕੋਈ ਮੋਰਚਿਆਂ ਵਿੱਚ ਹਿੱਸਾ ਲਿਆ ਸਰਕਾਰਾਂ ਦੇ ਜ਼ੁਲਮ ਦਾ, ਗੋਰਿਆਂ ਦੀ ਸਰਕਾਰਾਂ ਦਾ, ਕੀ ਕੂਕਾ ਲਹਿਰ ਤੇ ਕੀ ਹੋਰ ਲਹਿਰਾਂ ਜਿਹੜੀਆਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਜ਼ਾਦੀ ਦੀ ਆਵਾਜ਼ ਲਾਈ, ਉਹ ਇੱਥੋਂ ਉੱਠਦੀ ਰਹੀ ਆ। ਪਰ ਉਹਦੇ ਇਵਜ਼ ਵਿੱਚ ਪੰਜਾਬ ਤੇ ਸਿੱਖਾਂ ਨੂੰ ਕੀ ਮਿਲਿਆ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ। 1947 ਤੋਂ ਬਾਅਦ ਦੇਸ਼ ਵਿੱਚ ਜਿੰਨੇ ਸੂਬੇ ਬਣੇ ਨੇ ਨਾ ਸਾਰੇ, ਤਾਮਿਲਨਾਡੂ, ਕੇਰਲਾ, ਆਂਧਰਾ, ਇਹ ਸਾਰੇ ਭਾਸ਼ਾ ਦੇ ਆਧਾਰ ਤੇ ਬਣਾਏ ਗਏ ਸੀ। ਕਿਸੇ ਨੇ ਮੰਗਿਆ ਨਹੀਂ ਸੀਗਾ। ਉਹਨਾਂ ਨੇ, ਕਿਉਂਕਿ ਭਾਸ਼ਾ ਇੱਕ ਸਭ ਨੂੰ ਇੱਕ ਮਾਲਾ ਵਿੱਚ ਪਰੋਂਦੀ ਆ, ਉਹਨਾਂ ਨੇ ਕਿਹਾ ਉੱਥੇ ਉੱਥੇ ਇਦਾਂ ਦੇ ਸੂਬੇ ਬਣਾਓ ਜਿਹੜੇ ਲੋਕ ਉਹ ਭਾਸ਼ਾ ਬੋਲਦੇ ਨੇ। ਲੇਕਿਨ ਪੰਜਾਬੀਆਂ ਨੂੰ ਭਾਸ਼ਾ ਦੇ ਆਧਾਰ ਤੇ ਸੂਬਾ ਨਹੀਂ ਦਿੱਤਾ ਗਿਆ। ਸਾਨੂੰ ਉਹਦੇ ਵਾਸਤੇ ਵੀ ਮੋਰਚਾ ਲਾਉਣਾ ਪਿਆ। 1966 ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਹੋਈਆਂ, ਤੇ ਜਿਹੜਾ ਪੰਜਾਬ ਦਿੱਤਾ ਉਹ ਲੰਗੜਾ ਲੂਲਾ। ਸਾਡੇ ਕੋਲ ਸਾਡਾ ਕੈਪੀਟਲ ਚੰਡੀਗੜ੍ਹ ਸਿਟੀ, ਜਿਸ ਨੂੰ ਹੁਣ ਮੋਦੀ ਦੀ ਸਰਕਾਰ ਮੁਕੰਮਲ ਯੂਨੀਅਨ ਟੈਰੀਟਰੀ ਨੋਟੀਫਿਕੇਸ਼ਨ ਇਸ਼ੂ ਕੀਤੀ ਆ, ਉਹ ਬਣਾਉਣਾ ਚਾਹੁੰਦਾ ਵਾ। ਉਹ ਤੁਹਾਡੇ ਅਧਿਕਾਰ ਦੇ ਉੱਤੇ ਡਾਕਾ ਮਾਰ ਰਹੇ ਨੇ ਹੁਣ ਵੀ ਇਸ ਆਜ਼ਾਦ ਭਾਰਤ ਦੇ ਵਿੱਚ। ਔਰ ਪੰਜਾਬੀ ਬੋਲਦੇ ਇਲਾਕੇ, ਪੰਜਾਬੀ ਬੋਲਦੇ ਇਲਾਕੇ ਸਾਰੇ, ਇੱਥੋਂ ਸ਼ੁਰੂ ਹੋ ਜਾਓ ਡੱਬਵਾਲੀ ਤੋਂ, ਟੋਟਲ ਪੰਜਾਬ ਦੇ ਨਾਲ ਮੁਕੰਮਲ ਅੰਬਾਲਾ, ਕੁਰੂਕਸ਼ੇਤਰ ਤੱਕ ਤਹਿਸੀਲਾਂ ਸਾਰੀਆਂ ਪੰਜਾਬੀ ਤੇ ਸਿੱਖ, ਉਹਨਾਂ ਨੂੰ ਪਾੜ ਕੇ ਰੱਖ ਦਿੱਤਾ ਭਰਾਓ, ਤਾਂ ਕਿ ਇਹਨਾਂ ਦੀ ਆਵਾਜ਼ ਇੰਨੀ ਤਾਕਤਵਰ ਨਾ ਹੋਵੇ ਕਿ ਆਪਣੇ ਲਈ ਇਨਸਾਫ ਮੰਗ ਸਕਣ। ਸਾਡੇ ਪਾਣੀ ਖੋਹ ਲਏ। ਜਦੋਂ ਸਟੇਟਸ ਰੀਆਰਗੇਨਾਈਜ਼ ਕਰਦੇ ਨੇ, ਸਟੇਟ ਪੰਜਾਬ ਦਾ 1966 ਦਾ ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਹਦੀ ਧਾਰਾ 78 79 ਨੂੰ ਛਿੱਕੇ ਤੇ ਟੰਗ ਕੇ ਉਸ ਵਕਤ ਦੀ ਸਰਕਾਰਾਂ ਨੇ ਸਾਡੇ ਦਰਿਆਵਾਂ ਦਾ ਪਾਣੀ, ਜਿਹਦੇ ਤੇ ਕੇਵਲ ਪੰਜਾਬ ਦਾ ਅਧਿਕਾਰ ਸੀਗਾ ਕਿ ਉਹ ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਕਹਿੰਦੇ ਨੇ ਕਿ ਪਾਣੀ ਉਸ ਸੂਬੇ ਨੂੰ ਮਿਲੇਗਾ ਜਿਸ ਨੂੰ ਉਹ ਦਰਿਆ ਟੱਚ ਕਰਦਾ ਵਾ। ਨਾ ਯਾਰੋ ਰਾਜਸਥਾਨ ਨੂੰ ਕੋਈ ਦਰਿਆ ਟੱਚ ਕੀਤਾ, ਨਾ ਪੰਜਾਬ ਨੂੰ, ਨਾ ਹਰਿਆਣੇ ਨੂੰ ਟੱਚ ਕੀਤਾ, ਨਾ ਦਿੱਲੀ ਨੂੰ ਕੀਤਾ। ਸਾਡਾ ਪਾਣੀ ਸਾਡੇ ਤੋਂ ਬਗੈਰ ਪੁੱਛੇ ਦੇ ਦਿੱਤਾ। ਔਰ ਬੈਂਸ ਸਾਹਿਬ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਨਾ, ਇਹ ਹੁਣ ਪੰਜਾਬ ਦੀ ਵਿਧਾਨ ਸਭਾ ਵਿੱਚ 16 ਨਵੰਬਰ 2016 ਨੂੰ ਇੱਕ ਯੂਨੈਨਿਮਸ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਅਕਾਲੀਆਂ ਕਾਂਗਰਸੀਆਂ ਨੇ ਪਿਛਲੀ ਸਰਕਾਰ ਵਿੱਚ ਕੀਤਾ। ਤਾਂ ਇਲੈਕਸ਼ਨਾਂ ਵਿੱਚ ਤੁਹਾਨੂੰ ਦਿਖਾਵਾ ਸੀ, ਪਰ ਮਤਾ ਉੱਥੇ ਪਿਆ ਵਾ। ਉਹ ਮਤਾ ਕਹਿੰਦਾ ਵਾ ਕਿ ਅਸੀਂ ਆਪਣੇ ਪਾਣੀਆਂ ਦਾ ਪੈਸਾ ਦਾ ਮੁੱਲ ਲੈਣਾ ਵਾ, ਕਿਉਂਕਿ ਜਿਹੜਾ ਪੰਜਾਬ 2.5 ਲੱਖ ਕਰੋੜ ਦਾ ਕਰਜ਼ਈ ਆ, ਕਿਸਾਨ 1 ਲੱਖ ਕਰੋੜ ਦੇ ਕਰਜ਼ਈ ਤੇ 2-2 3-3 ਲੱਖ ਦੇ ਕਰਜ਼ੇ ਨੂੰ ਮੁਹਤਾਜ ਹੋ ਕੇ ਖੁਦਕੁਸ਼ੀਆਂ ਕਰ ਰਹੇ ਨੇ। ਖੇਤ ਮਜ਼ਦੂਰ ਮਰ ਰਿਹਾ ਵਾ, ਛੋਟਾ ਜਿਹਾ ਗਰੀਬ ਦੁਕਾਨਦਾਰ ਆੜਤੀਆ ਮਰ ਰਿਹਾ ਕਰਜ਼ੇ ਦੇ ਦੁੱਖ ਤੋਂ। ਤੇ ਪਾਣੀ ਦੀ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੈਲਕੂਲੇਸ਼ਨ ਕੀਤੀ ਅੱਜ ਤੋਂ ਚੰਦ ਸਾਲ ਪਹਿਲਾਂ ਦੀ, ਕੱਲੇ ਪੰਜਾਬ ਦਾ ਪਾਣੀ ਜਿਹੜਾ ਹਰਿਆਣਾ ਰਾਜਸਥਾਨ ਨੂੰ ਵਗ ਗਿਆ, ਉਹਦਾ ਪੈਸਾ ਬਣਦਾ ਸੀ 16 ਲੱਖ ਕਰੋੜ ਰੁਪਈਆ। ਮੇਰੇ ਵੀਰੋ ਤੇ ਭੈਣੋ ਤੇ ਭਰਾਓ, ਅਸੀਂ 8 1 ਲੱਖ ਤੇ 2.5 ਲੱਖ ਸਰਕਾਰ ਦਾ 3.5 ਕੱਢ ਦਈਏ ਤੇ ਮੇਰੇ ਖਿਆਲ 15.5 ਤੇ 12.5, 13 ਲੱਖ ਰੁਪਇਆ ਸਾਡਾ ਪੈਸਾ ਸਾਡੇ ਗੁਆਂਢੀ ਸੂਬੇ ਲੈ ਗਏ ਨੇ। ਵਿਤਕਰਾ ਕੋਈ ਦਿੰਦਾ ਤੁਹਾਨੂੰ? ਰਾਜਸਥਾਨ ਚੋਂ ਮਾਰਬਲ ਮੁਫਤ, ਮੱਧ ਪ੍ਰਦੇਸ਼ ਤੋਂ ਟੀਕ ਦੀ ਲੱਕੜ, ਛੱਤੀਸਗੜ੍ਹ, ਬਿਹਾਰ, ਝਾਰਖੰਡ ਚੋਂ ਕੋਲਾ। ਇੱਕ ਇੱਕ ਕੋਲਾ ਦਾ ਜਿਹੜਾ ਡੱਬਾ ਆਉਂਦਾ ਥਰਮਲ ਪਲਾਂਟਾਂ ਦੇ ਉੱਤੇ, ਉਹਦਾ ਕੀਮਤ ਅਦਾ ਕੀਤੀ ਜਾਂਦੀ ਹੈ। ਫਿਰ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਉਸ ਤੋਂ ਬਾਅਦ ਦਿੱਲੀ ਵਿੱਚ ਜੋ ਵਾਪਰਿਆ, ਇਹ ਦਿੱਲੀ ਦਾ ਜਿਹੜਾ ਵਾਪਰਿਆ ਇਕੱਲਾ ਕਾਂਗਰਸ ਤੇ ਧੱਬਾ ਨਹੀਂਗਾ। ਮੈਨੂੰ ਅਖਬਾਰਾਂ ਵਾਲੇ ਪੁੱਛਦੇ ਨੇ, ਬੀਜੇਪੀ ਤੇ, ਦਿੱਲੀ ਦੀ ਸਰਕਾਰ ਤੇ, ਇਹ ਭਾਰਤ ਦੀ ਜਮਹੂਰੀਅਤ ਦੇ ਉੱਤੇ ਕਾਲਾ ਧੱਬਾ ਵਾ। ਜਿੰਨੀ ਦੇਰ ਤੱਕ ਉੱਥੇ ਸਿੱਖਾਂ ਦੇ ਹੋਏ ਕਤਲੇਆਮ ਦਾ ਇਨਸਾਫ ਨਹੀਂ ਮਿਲੇਗਾ, ਇਹ ਭਾਰਤ ਦੇਸ਼ ਦੇ ਇਸ ਸੰਵਿਧਾਨ ਦੇ ਉੱਤੇ ਕਾਲਾ ਧੱਬਾ ਰਹੇਗਾ। ਔਰ ਉਸ ਤੋਂ ਬਾਅਦ ਵਿਤਕਰੇ ਦੀਆਂ ਛੋਟੇ ਛੋਟੇ ਇੰਡਸਟਰੀਅਲ ਪਾਲਿਸੀ ਬਣਾਉਣੀ ਆ ਤੇ ਸਾਰੇ ਛੋਟਾ ਪਹਾੜੀ ਸੂਬਿਆਂ ਨੂੰ, ਜੰਮੂ ਕਸ਼ਮੀਰ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਕੀ ਪੰਜਾਬ ਦੇ ਵਿੱਚ ਛੋਟਾ ਵਪਾਰੀ, ਸਾਡਾ ਸਾਰਾ ਵਪਾਰ ਉੱਜੜ ਗਿਆ। ਕੀ ਬਟਾਲਾ, ਕੀ ਗੁਰਾਇਆ, ਕੀ ਸਪਿਨਿੰਗ ਯੂਨਿਟਸ ਮਾਲਵੇ ਦੇ, ਕੀ ਲੁਧਿਆਣੇ ਦੀ ਹੋਜ਼ਰੀ, ਸਾਰਾ ਕੁਝ ਉੱਜੜ ਗਿਆ। ਜਲੰਧਰ ਦੀ ਸਪੋਰਟਸ ਇੰਡਸਟਰੀ, ਕਿਉਂਕਿ ਆਪਾਂ ਪਹਿਲਾਂ ਹੀ ਲੈਂਡ ਲੌਕ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ। ਜਿੱਥੇ ਸਾਡਾ ਵਪਾਰ ਹੋਣਾ ਸੀ ਪਾਕਿਸਤਾਨ ਦਾ, ਜਿਹੜਾ ਪੁਰਾਣਾ ਸੈਂਟਰਲ ਏਸ਼ੀਆ ਦਾ ਰੂਟ ਸੀ ਪੁਰਾਤਨ, ਉਸ ਨੂੰ ਬੰਦ ਕਰ ਦਿੱਤਾ ਇਹਨਾਂ ਨੇ। ਲੜਾਈ ਭਾਰਤ ਤੇ ਪਾਕਿਸਤਾਨ ਦੀ ਸਰਕਾਰ ਦੀ ਆ, ਪੰਜਾਬੀਆਂ ਦੀ ਤੇ ਪਾਕਿਸਤਾਨ ਦੇ ਲੋਕਾਂ ਦੀ ਤੇ ਪੰਜਾਬ ਵਿੱਚ ਵਸਦੇ ਪਾਕਿਸਤਾਨੀਆਂ ਦੀ ਨਹੀਂ ਗੀ। ਲੇਕਿਨ ਉਸ ਰੂਟ, ਨਾਰੇ ਬਾਅਦ ਚ ਲੱਗ ਜਾਣ, ਕੋਈ ਗੱਲ ਨਹੀਂ ਜੀ, ਉਸ ਰੂਟ ਨੂੰ ਬੰਦ ਕਰਕੇ ਪੰਜਾਬ ਦੇ ਲੋਕਾਂ ਦੀ ਰੋਟੀ ਖੁੱਸ ਗਈ। ਆ ਜਿਹੜੀ ਖੇਤੀ ਫੇਲ ਹੋ ਗਈ ਸਾਡੀ, ਵਪਾਰ ਫੇਲ ਹੋ ਗਿਆ। ਅਗਰ ਇਹ ਰੂਟ ਚੱਲਦਾ ਹੁੰਦਾ ਸੈਂਟਰਲ ਏਸ਼ੀਆ ਦਾ ਪੁਰਾਣਾ, ਸਾਰਾ ਪਾਕਿਸਤਾਨ, ਅਫਗਾਨਿਸਤਾਨ ਤੋਂ ਅੱਗੇ ਕਜ਼ਕਸਤਾਨ, ਉਜ਼ਬੇਕਿਸਤਾਨ, ਮੰਗੋਲੀਆ, ਉੱਪਰ ਰਸ਼ੀਆ ਤੱਕ ਸਾਰਾ ਕੋਈ ਅੰਨ ਦਾ ਦਾਣਾ ਨਹੀਂ ਪੈਦਾ ਹੁੰਦਾ। ਉਹ ਕਿੱਥੋਂ ਮੰਗਵਾਉਂਦੇ ਨੇ? ਲੈਟਿਨ ਅਮਰੀਕਾ, ਸਾਊਥ ਅਮਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਤੋਂ। ਅਸੀਂ ਭੇਜ ਸਕਦੇ ਸੀ ਉੱਥੇ ਖਾਣਾ, ਸਭ ਕੁਝ ਬੰਦ ਕਰਤਾ। ਵਿਤਕਰਾ, ਅਨੇਕਾਂ ਵਿਤਕਰੇ। ਪਰ ਆ ਜਿਹੜਾ ਵਿਤਕਰਾ ਕੀਤਾ ਸਾਡੇ ਆਪਣਿਆਂ ਨੇ, ਉਹ ਤਾਂ ਕਰਦੇ ਸੀ ਭਾਰਤ ਵਾਲੇ। ਅਸੀਂ ਲੜ ਸਕਦੇ ਹਾਂ, ਅਸੀਂ ਲੜਦੇ ਰਹੇ ਹਾਂ। ਤੁਸੀਂ ਲੋਕਾਂ ਨੇ ਐਮਰਜੈਂਸੀ ਦਾ ਵੀ ਵਿਰੋਧ ਕੀਤਾ, ਮੈਂ ਭੁੱਲ ਚੱਲਿਆ ਸੀ। ਸਾਰੇ ਦੇਸ਼ ਵਾਸਤੇ ਐਮਰਜੈਂਸੀ ਸੀਗੀ, ਇਕੱਲੇ ਪੰਜਾਬ ਵਾਸਤੇ ਨਹੀਂ ਸੀਗੀ। ਪਰ ਪੰਜਾਬੀਆਂ ਨੇ, ਲੋਕੀ ਜਿਨ੍ਹਾਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ, ਉਹਨਾਂ ਨੇ ਮਾਫੀਆਂ ਮੰਗ ਕੇ ਜ਼ਮਾਨਤਾਂ ਕਰਕੇ ਬਾਹਰ ਆ ਗਏ ਸੀਗੇ। ਲੇਕਿਨ ਗੈਰਤਮੰਦ ਪੰਜਾਬੀਆਂ ਨੇ ਪੂਰਾ ਅਖੀਰ ਤੱਕ ਲੜਾਈ ਲੜੀ।
ਜਿਹੜਾ ਬੇਇਨਸਾਫੀ ਆਈ ਗੁਰੂ ਗ੍ਰੰਥ ਸਾਹਿਬ ਜੀ ਦੀ, ਸਾਡੇ ਆਪਣਿਆਂ ਨੇ ਜਿੱਦਾਂ ਖੰਜਰ ਇੱਥੇ ਪਿੱਠ ਵਿੱਚ ਮਾਰੀਦਾ ਕਿਸੇ ਨੇ, ਉਹ ਕੰਮ ਸੁਖਬੀਰ ਸਿੰਘ ਤੋਂ ਕੀਤਾ ਵਾ। ਔਰ ਹੁਣ ਤੂੰ ਕਹਿਣਾ ਵਾ ਕਿ ਜਿਹੜੇ ਇਨਸਾਫ ਮੰਗਦੇ ਨੇ, ਇਨਸਾਫ ਮੋਰਚਾ ਭਾਈ ਧਿਆਨ ਸਿੰਘ ਮੰਡ ਬੈਠੇ ਨੇ। ਮੇਰਾ ਸਲੂਟ ਹੈ ਇਹਨਾਂ ਲੋਕਾਂ ਨੂੰ, ਮੇਰਾ ਸਲੂਟ ਹੈ। 128 30 ਦਿਨ ਤੋਂ ਬੈਠੇ ਨੇ, ਇੱਕ ਵਾਰ ਜੈਕਾਰਾ ਇਹਨਾਂ ਲਈ ਛੱਡੋ ਤੁਸੀਂ ਸਾਰਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਕੀ ISI ਦੇ ਏਜੰਟ ਨੇ ਯਾਰ ਇਹ? ਇਹ ਪਾਕਿਸਤਾਨ ਦੇ ਏਜੰਟ ਨੇ ਭਾਈ ਬਲਜੀਤ ਸਿੰਘ ਦਾਦੂਵਾਲ ਤੇ ਇਹਨਾਂ ਲੋਕਾਂ ਨਾਲ ਜਿਹੜੇ ਆ ਸੰਤ ਮਹਾਪੁਰਸ਼ ਸੰਘਰਸ਼ ਕਰਦੇ ਨੇ, ਇਹ ਤੁਹਾਨੂੰ ਪਾਕਿਸਤਾਨ ਦੇ ਏਜੰਟ ਲੱਗਦੇ? ਇੱਕ ਤਾਂ ਮੈਨੂੰ ਮੁੜ ਕੇ ਭੁੱਲ ਨਾ ਜਾਵੇ, ਇੱਕ ਮਤਾ ਪਾਸ ਕਰੋ ਅੱਜ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਅਖੌਤੀ ਪਖੰਡੀ, ਇਹਦਾ ਨਾਂ ਤਾਂ ਹੁਣ ਸੁਖਬੀਰ ਇਨਸਾਨ ਵੀ ਬੋਲਦੇ ਨੇ ਕਿ ਇਸ ਪਖੰਡੀ ਨੂੰ ਅਸੀਂ ਸਾਡੀ ਅੱਜ ਦੀ ਇਸ ਸਭਾ ਇਹ ਮੰਗ ਕਰਦੀ ਹੈ ਕਿ ਜਿਸ ਇਹਨੇ ਐਂਟੀ ਪੰਜਾਬ ਔਰ ਐਂਟੀ ਸਿੱਖ ਜਿਹੜੀ ਗੱਲ ਕੀਤੀ ਆ, ਉਸ ਦੀ ਇਹਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਪਵੇਗੀ। ਕੀ ਤੁਸੀਂ ਸਹਿਮਤ ਹੋ ਕਿ ਸੁਖਬੀਰ ਬਾਦਲ ਨੇ ਜਿਹੜਾ ਪੰਜਾਬ ਦੇ ਵਾਸਤੇ ਇਨਸਾਫ ਲੜਨ ਲਈ ਲੋਕ, ਉਹਨਾਂ ਨੂੰ ਇਨਸਾਫ, ਉਹਨਾਂ ਨੂੰ ਪਾਕਿਸਤਾਨ ਦਾ ਏਜੰਟ ਤੇ ISI ਦਾ ਏਜੰਟ ਕਿਹਾ, ਉਹ ਗਲਤ ਆ ਤੇ ਸੁਖਬੀਰ ਨੂੰ ਉੱਥੇ ਪੇਸ਼ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ? ਅਗਰ ਸਹਿਮਤ ਆ ਤੇ ਜੈਕਾਰੇ ਛੱਡੋ। ਕੈਪਟਨ ਸਾਹਿਬ, 18 ਮਹੀਨੇ ਹੋ ਗਏ ਨੇ, 8 ਘੰਟੇ ਸਾਡਾ ਸਾਰਾ ਹੀ ਜ਼ੋਰ ਲਵਾਤਾ। ਅਸੀਂ ਮੂਰਖ ਬੰਦੇ ਆ? ਪੰਜਾਬ ਦੇ ਲੋਕ ਮੂਰਖ ਬੈਠੇ ਨੇ ਇੱਥੇ? हम SIT बनाएंगे, हम इस केस को CBI को देंगे। ਨਹੀਂ ਕਰਨਾ ਚਾਹੁੰਦੇ ਯਾਰ। ਉਹ ਡੀਜੀਪੀ ਕੌਣ ਹੈ ਪੰਜਾਬ ਦਾ ਇਸ ਵਕਤ? ਸੁਰੇਸ਼ ਅਰੋੜਾ। ਕਿਹਦਾ ਡੀਜੀਪੀ ਸੀਗਾ? ਸੁਖਬੀਰ ਬਾਦਲ ਦਾ। ਉੱਪਰੋਂ ਹੁਕਮ ਆ ਰਹੇ ਨੇ ਕਿ ਆਹ ਡੀਜੀਪੀ ਰੱਖਣਾ ਕੈਪਟਨ, ਕਿਉਂਕਿ ਕੈਪਟਨ ਦੇ ਮੁਕੱਦਮੇ ਉਹਨਾਂ ਦੇ ਹੱਥ ਵਿੱਚ ਨੇ, ਉਹਨਾਂ ਦਾ ਕੈਪਟਨ ਦਾ ਭਵਿੱਖ, ਇਹਦੇ ਪਰਿਵਾਰ ਦਾ ਭਵਿੱਖ, ਜੋ ਇੰਟਰਨੈਸ਼ਨਲ ਗਵਰਨਮੈਂਟਸ ਨੇ ਸ਼ਿਕਾਇਤਾਂ ਕੀਤੀਆਂ ਬ੍ਰਿਟਿਸ਼ ਵਰਜਨ ਆਈਲੈਂਡ ਸਮੇਤ, ਇਹਦੇ ਜਵਾਈ ਦੇ ਖਿਲਾਫ ਜਿਹੜਾ ਸੀਬੀਆਈ ਨੇ 100 ਕਰੋੜ ਦਾ ਮੁਕੱਦਮਾ ਦਰਜ ਕੀਤਾ, ਉਹਨਾਂ ਦੇ ਹੱਥ ਵਿੱਚ ਹੈ। ਅਗਲਾ ਡੀਜੀਪੀ ਵੀ ਮੇਰੇ ਤੋਂ ਸੁਣ ਲਓ, ਪਹਿਲਾਂ 3 ਮਹੀਨੇ ਇਸ ਨੂੰ ਦਿੱਤਾ, ਅਗਲਾ ਡੀਜੀਪੀ ਦਿੱਲੀ ਵਾਲੇ ਅਜੀਤ ਡੋਵਲ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਜਿਹੜਾ ਐਡਵਾਈਜ਼ਰ ਹੈ ਇੰਟਰਨਲ ਸਿਕਿਉਰਿਟੀ ਦਾ, ਉਹਦੇ ਕਹਿਣ ਤੇ ਲੱਗ ਰਿਹਾ। ਹੁਣ ਨਾ ਉਹਦਾ ਕੀ ਲੈਣਾ, ਸ਼ੋਭਦਾ ਨਹੀਂ। ਇਹਨਾਂ ਤੋਂ ਇਨਸਾਫ ਦੀ ਉਮੀਦ ਰੱਖਦੇ ਆਪਾਂ। ਅੱਜ ਜੋ ਤੁਸੀਂ ਲਾਮਿਸਾਲ ਇਕੱਠ ਕੀਤਾ ਨਾ, ਤੁਸੀਂ ਸਾਰਿਆਂ ਨੇ, ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂਗਾ, ਇਹ ਕਿਸੇ ਪਾਰਟੀ ਪੂਟੀ ਦਾ ਨਹੀਂਗਾ, ਇਹ ਸਮੁੱਚੇ ਪੰਜਾਬ ਦੇ ਸਾਰੇ ਧਰਮਾਂ ਤੇ ਸਾਰੇ ਵਰਗਾਂ ਦੇ ਲੋਕਾਂ ਦਾ ਇਕੱਠ ਆ। ਇਹਦੇ ਲਈ ਜੈਕਾਰਾ ਛੱਡੋ ਤੇ ਮੁਬਾਰਕਬਾਦ ਦਿਓ। ਜੋ ਇਹ ਇਕੱਠ ਜਿਹੜਾ ਆਪਾਂ ਪੰਡਾਲ 'ਚ ਦੇਖ ਰਹੇ ਹਾਂ ਨਾ, ਜਿੱਦਾਂ ਸਿਮਰ ਨੇ ਕਿਹਾ, ਜਿੱਦਾਂ ਭਾਈ ਬਲਜੀਤ ਸਿੰਘ ਜੀ ਮੈਂ ਕਿਹਾ 4 ਕਿਲੋਮੀਟਰ ਤੁਰ ਕੇ ਆਏ ਨੇ, ਅਸੀਂ ਕੋਟਕਪੂਰੇ ਤੋਂ ਆਏ ਹਾਂ, ਮੈਂ ਤਾਂ 2.5-3 ਕਿਲੋਮੀਟਰ ਉਤਰਿਆ ਥੱਲੇ ਆਣ ਕੇ। ਮੇਰਾ ਖਿਆਲ ਹੈ ਕਿ ਘੱਟੋ ਘੱਟ 30 ਕਿਲੋਮੀਟਰ ਵਿੱਚ ਟੋਟਲ 4 ਲੇਨ ਹਾਈਵੇ ਬਲੌਕ ਸੀਗਾ। ਜੇ ਮੈਂ ਇਸ ਨੂੰ ਵਧਾ ਚੜਾ ਕੇ ਨਹੀਂ ਕਹਿਣਾ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਗਰੰਟੀ ਕਹਿਣਾ ਚਾਹੁੰਦਾ ਕਿ ਜਿਹੜਾ ਉਹ ਮਸੰਦਾਂ ਤੇ ਡੋਗਰਿਆਂ ਨੇ ਇਕੱਠ ਕੀਤਾ, ਉਹਨਾਂ ਨਾਲੋਂ ਕਈ ਗੁਣਾ ਵੱਡਾ ਜ਼ਿਆਦਾ ਇਕੱਠ ਹੈ ਤੁਹਾਡਾ ਲੋਗੋ ਇੱਥੇ, ਕਈ ਗੁਣਾ। ਤੁਸੀਂ ਪੁੰਜੇ ਬੈਠੇ ਹੋ 5 ਘੰਟਿਆਂ ਦੇ, ਉਹ ਦਿਹਾੜੀਆਂ ਲੈ ਕੇ ਗਏ ਨੇ। ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਸ਼ਰਾਬ ਦੀਆਂ ਬੋਤਲਾਂ ਦੇਣੀਆਂ ਨੇ, ਉਹਨਾਂ ਲਈ ਲੰਚ ਬਾਕਸ ਰੱਖੇ ਗਏ ਕੁਰਸੀਆਂ ਦੇ, ਕੁਰਸੀਆਂ ਦਾ ਪੰਡਾਲ ਸੀ, ਏਸੀ ਲੱਗੇ ਕੈਪਟਨ ਸਾਹਿਬ ਤੇ ਬਾਦਲ ਸਾਹਿਬ ਵਾਸਤੇ, ਉੱਤੇ ਕਿਤੇ ਗਰਮੀ ਨਾ ਲੱਗ ਜਾਏ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ। ਇਹ ਜਿਹੜਾ ਇਕੱਠ ਹੈ ਮੇਰੇ ਵੀਰੋ, ਭੈਣੋ ਤੇ ਭਰਾਓ, ਇਹ ਮੈਂ ਵਧਾ ਚੜਾ ਕੇ ਨਾ ਗੱਲ ਕਰਾਂ, ਇਹ ਕਈ ਲੱਖਾਂ ਦਾ ਇਕੱਠ ਹੋਇਆ ਅੱਜ, ਕਈ ਲੱਖਾਂ ਦਾ ਇਕੱਠ ਹੋਇਆ ਇੱਥੇ, ਜਿਸ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸਮੇਂ ਦੀ ਘਾਟ ਹੈ, ਮੈਨੂੰ ਸਮਝ ਆਉਂਦੀ ਹੈ। ਸਾਡੇ ਗੁਰੂ ਸਾਹਿਬ ਨੂੰ ਵੰਡਦੇ ਨੇ ਧਰਮਾਂ ਦੇ ਨਾਲ, ਜ਼ਾਤਾਂ ਪਾਤਾਂ ਨਾਲ। ਸਾਡੇ ਨੌਵੇਂ ਪਾਤਸ਼ਾਹ ਨੇ ਤਾਂ ਨਹੀਂ ਪੁੱਛਿਆ ਸੀਗਾ ਜਦੋਂ ਕਸ਼ਮੀਰ ਤੇ ਪੰਡਿਤ ਤੇ ਬ੍ਰਾਹਮਣ ਆਏ ਸੀਗੇ ਕਿ ਤੁਸੀਂ ਕੌਣ ਆ? ਉਹਨਾਂ ਨੇ ਤਾਂ ਮਨੁੱਖਤਾ ਦੇ ਵਾਸਤੇ ਸੀਸ ਦਾ ਬਲੀਦਾਨ ਦਿੱਤਾ। ਗੁਰੂ ਗ੍ਰੰਥ ਸਾਹਿਬ ਵਿੱਚ ਸਾਰੇ ਧਰਮਾਂ ਦੀ ਬਾਣੀ ਦਰਜ ਹੈ। ਇਸ ਲਈ ਜੋ ਤੁਸੀਂ ਇਹ ਜਦੋਜਹਿਦ ਕੀਤੀ ਅੱਜ, ਇਹਦੇ ਵਾਸਤੇ ਮੈਂ ਤੁਹਾਨੂੰ ਸਭ ਨੂੰ ਸਲੂਟ ਕਰਦਾ ਯਾਰ, ਸਭ ਨੂੰ ਸਲੂਟ ਕਰਦਾ। ਨਾ ਸਾਡੇ ਕੋਈ ਸਾਈਕਲ, ਨਾ ਕੋਈ ਗੱਡੀ, ਨਾ ਕੋਈ ਮੋਟਰ, ਤੁਸੀਂ ਆ ਗਏ। ਦੋ ਗੱਲਾਂ ਕਹਿ ਕੇ ਅਖੀਰ ਮੈਂ ਇਸ ਆਪਣਾ ਸਥਾਨ ਲੈ ਲੈਣ ਲੱਗਿਆ। ਇੱਕ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ SGPC, Shiromani Gurdwara Prabandhak Committee, glorious institution, ਮੋਰਚਾ, ਕੁਰਬਾਨੀਆਂ, ਜਾਨਾਂ ਤੋਂ ਬਾਅਦ ਮਿਲੀ ਸੀ। ਇਹਨਾਂ ਅਖੌਤੀ ਬਾਦਲਾਂ ਨੇ ਇਸ ਨੂੰ ਆਪਣੇ ਹੱਥ ਠੋਕਾ ਬਣਾ ਕੇ ਇਹਦਾ ਦੁਰਉਪਯੋਗ ਕਰ ਰਹੇ ਨੇ। ਮੈਂ ਹੁਣ ਦਲੀਲਾਂ 'ਚ ਨਹੀਂ ਜਾਣਾ। ਲਫਾਫੇ ਵਿੱਚੋਂ ਕੱਢਣ ਲੱਗ ਗਏ ਆਪਣਾ ਪ੍ਰਧਾਨ, ਲਫਾਫਾ ਕਲਚਰ ਸੁਖਬੀਰ ਸਿੰਘ ਬਾਦਲ, ਜਿਹਨੂੰ ਨਾ ਇਲਮ ਆ, ਨਾ ਉਹਨੂੰ ਧਰਮ ਬਾਰੇ ਪਤਾ, ਨਾ ਉਹਨੂੰ ਪੰਥ ਬਾਰੇ ਪਤਾ, ਨਾ ਉਹਨੂੰ ਜੈਤੇ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਪੂਰੀ ਦਾ ਮੋਰਚਾ, ਕਿਸੇ ਮੋਰਚੇ ਬਾਰੇ ਨਹੀਂ ਪਤਾ, ਪਰ ਲਫਾਫੇ ਚੋਂ ਪ੍ਰਧਾਨ ਹੀ ਕੱਢਣ ਲੱਗ ਗਏ। ਅਕਾਲ ਤਖਤ ਸਾਹਿਬ ਸਪੇਅਰ ਨਹੀਂ ਕੀਤਾ। ਅਕਾਲ ਮੈਂ ਬਾਦਲ ਸਾਹਿਬ ਦਾ ਬਿਆਨ ਸੁਣਦਾ ਸੀ ਕਿ ਜਿਹੜਾ ਉਹ ਡੇਰੇ ਵਾਲੇ ਨੂੰ ਮਾਫ ਕੀਤਾ ਗਿਆ, ਉਹ ਜਥੇਦਾਰ ਨੇ ਆਪੇ ਹੀ ਕਰਤਾ ਹੋਊਗਾ। ਵੀਰੋ ਤੇ ਭਰਾਓ, ਤੁਹਾਨੂੰ ਲੱਗਦਾ ਵਾ ਕਿ ਅਕਾਲ ਤਖਤ ਦਾ ਜਥੇਦਾਰ ਆਜ਼ਾਦ ਹੈ? ਆਜ਼ਾਦ ਹੈ ਕੋਈ ਅਕਾਲ ਤਖਤ ਦਾ ਜਥੇਦਾਰ?
ਇੱਕ ਮੈਂ ਪ੍ਰਸਤਾਵ ਰੱਖ ਰਿਹਾ ਵਾਂ ਕਿ ਛੇਤੀ ਤੋਂ ਛੇਤੀ, ਮੈਨੂੰ ਪਤਾ ਨਹੀਂ ਕਦੋਂ ਚੋਣਾਂ ਹੋਣੀਆਂ, ਰੱਬ ਦਾ ਵਾਸਤਾ ਇੱਕ ਵਾਰੀ ਇਕੱਠੇ ਹੋ ਜਾਓ। ਆ ਛੋਟੀਆਂ ਛੋਟੀਆਂ ਗੱਲਾਂ ਕਿ ਮੇਰੀ ਇਹਦੇ ਨਾਲ ਬਣਦੀ, ਇਹਦੇ ਨਾਲ ਨਹੀਂ ਬਣਦੀ, ਛੱਡ ਦਿਓ ਇਸ ਗੱਲ ਨੂੰ ਪਿੱਛੇ। ਆਪਣੇ ਸੂਬੇ ਦੇ ਵਾਸਤੇ ਇੱਕ ਪ੍ਰਸਤਾਵ ਰੱਖੋ ਕਿ ਆਗਾਮੀ ਜਦ ਵੀ ਇਲੈਕਸ਼ਨ ਹੋਵੇ, ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਾਲ ਤਖਤ ਸਾਹਿਬ ਜਿਹੜਾ ਬਾਦਲਾਂ ਦੀ ਚੁੰਗਲ ਚੋਂ ਆਜ਼ਾਦ ਕਰਾਉਣਾ, ਜੇ ਸਹਿਮਤ ਹੋ ਤੇ ਹੁਣ ਜੈਕਾਰਾ ਛੱਡੋ ਮੇਰੇ ਲਈ। ਅਖੀਰ 'ਚ ਜਿਹੜਾ ਮੰਗ ਹੈ ਇੱਥੇ, ਅਗਰ ਕੈਪਟਨ ਸਾਹਿਬ ਜੇ ਤੁਹਾਨੂੰ ਅੱਜ ਵੀ ਨਹੀਂ ਦਿਸਦਾ ਲੋਕਾਂ ਦਾ ਹਜੂਮ, 15 ਦਿਨ ਦਾ ਇੱਕ ਸਮਾਂ, ਬਾਅਦ 'ਚ ਜੋ ਤੁਸੀਂ ਸਮੁੱਚੇ ਤੌਰ ਤੇ ਫੈਸਲਾ ਲਵੋਗੇ, ਸਾਰੇ ਰਲ ਮਿਲ ਕੇ ਸਾਰੀਆਂ ਪੰਥਕ ਧਿਰਾਂ, ਰਾਜਨੀਤਿਕ, ਭਾਰਤੀ ਕਿਸਾਨ ਯੂਨੀਅਨ, ਸਾਰੇ ਆਪਾਂ ਉਹ ਪ੍ਰੋਗਰਾਮ ਦਿਆਂਗੇ, ਲੇਕਿਨ 15 ਦਿਨ ਦਾ ਸਮਾਂ ਵਾ ਕਿ ਬਾਦਲਾਂ ਨੂੰ ਜਿਨ੍ਹਾਂ ਨੇ ਹੁਕਮ ਦਿੱਤੇ, ਜਿਹੜੇ ਅੱਜ ਕਹਿੰਦੇ ਕਿ ਮੁੱਖ ਮੰਤਰੀ ਦੇ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਹਿਲਦਾ, ਤੇ ਤੁਹਾਡੇ ਵੇਲੇ ਪੱਤਾ ਹਿਲਦਾ ਸੀਗਾ? ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪੁਲਿਸ ਪੱਤਾ ਹਿਲਦਾ ਸੀ? ਦੱਸੋ ਲੋਗੋ। ਇਹਨਾਂ ਨੇ ਹੁਕਮ ਦਿੱਤੇ ਗੋਲੀ ਚਲਾਉਣ ਦੇ ਔਰ ਉਹਨੂੰ ਕੈਰੀ ਆਊਟ ਕੀਤਾ। ਜਿਹੜਾ ਜ਼ਾਲਮ ਡੀਜੀਪੀ ਸੀਗਾ, ਸਿੱਖਾਂ ਦਾ ਕਾਤਲ, ਹਜ਼ਾਰਾਂ ਸੈਂਕੜੇ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਵਾਲਾ ਸੁਮੇਧ ਸਿੰਘ ਸੈਣੀ, ਇਹਨਾਂ ਲੋਕਾਂ ਨੂੰ 15 ਦਿਨ ਦੇ ਅੰਦਰ ਅੰਦਰ ਕਿਰਪਾ ਕਰਕੇ ਇਹਨਾਂ ਖਿਲਾਫ ਐਕਸ਼ਨ ਲਵੋ, ਨਹੀਂ ਤਾਂ ਜੋ ਇੱਕ ਸਾਂਝਾ ਮੁਹਾਜ਼ ਜੋ ਵੀ ਤੁਸੀਂ ਇਕੱਠੇ ਕਰੋਗੇ ਇਨਸਾਫ ਮੋਰਚੇ ਵਾਲੇ ਫੈਸਲੇ, ਆਪਾਂ ਸਾਰੇ ਇੱਕ ਬਹੁਤ ਵੱਡਾ ਪ੍ਰੋਗਰਾਮ, ਇਸ ਤੋਂ ਵੀ ਵੱਡਾ ਪ੍ਰੋਗਰਾਮ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੋਸ਼ੀਆਂ ਦੇ ਖਿਲਾਫ, ਗ੍ਰਿਫਤਾਰੀ ਦੇ ਖਿਲਾਫ ਆਪਾਂ ਕਰਾਂਗੇ। ਤੇ ਤੁਹਾਨੂੰ ਸਹਿਮਤ ਹੈ ਤੇ ਹੁਣ ਛੱਡੋ ਜੈਕਾਰਾ। ਦਾਦੂਵਾਲ ਸਾਹਿਬ ਦੇ ਨਾਰੇ ਮੈਂ ਰਿਪੀਟ ਕਰ ਰਿਹਾ, ਕਿਉਂਕਿ ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ, ਗੋਲੀਆਂ ਮਾਰ ਦਿੰਦੇ ਨੇ, ਉਹ ਵੀ ਕਿਸੇ ਦੇ ਬੱਚੇ ਸੀ ਯਾਰ। ਔਰ ਇਹਨਾਂ ਨੇ ਦੱਸਿਆ, ਭਾਈ ਮੁਕਮ ਸਿੰਘ ਜੀ ਨੇ, ਮੈਂ ਕਰਦਾ, ਇਹਨਾਂ ਨੇ ਕਿਹਾ ਉਹ ਰਵਿੰਦਰ ਸਿੰਘ ਜੀ ਮੁੰਡੇ ਦਾ ਨਾਮ ਰੁਪਿੰਦਰ, ਚੰਗਾ ਤਾਂ ਨਹੀਂ ਲੱਗਦਾ, ਭੈਣਾਂ ਬੈਠੀਆਂ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਨਾਲ ਇੰਟਰੋਗੇਸ਼ਨ ਕੀਤੀ। ਬਾਬਾ ਚਮਕੌਰ ਸਿੰਘ ਜੀ ਬੈਠਿਆ ਮਿਲ ਕੇ ਗਏ ਮੈਨੂੰ ਜੀ, ਭਾਈ ਜਸਵਿੰਦਰ ਸਿੰਘ ਜੀ, ਸਾਰਿਆਂ ਦਾ। ਦੇਖੋ ਬੈਠੇ ਆ ਰੁਪਿੰਦਰ, ਅਖੜਾ ਹੋ ਇੱਕ ਵਾਰੀ ਦਿਖਾ ਸਾਰੀ ਸੰਗਤ ਆ। ਰੁਪਿੰਦਰ ਸਿੰਘ ਤੁਹਾਨੂੰ ਲੱਗਦਾ ਬੇਅਦਬੀ ਕਰਨ ਵਾਲਾ ਸਿੰਘ? ਦੱਸੋ ਬਾਬਾ ਜੀ ਖੜੇ ਹੋਏ ਜ਼ਰਾ, ਆ ਲੱਗਦੇ ਨੇ ਕਿ ਗੁਰੂ ਦੀ ਬੇਅਦਬੀ ਕਰਨ ਵਾਲੇ ਸੁਖਬੀਰ ਸਿੰਘ? ਲਾਈ ਡਿਟੈਕਟਰ ਟੈਸਟ ਕਰਾਇਆ। 14 ਤਾਰੀਖ ਨੂੰ ਮੇਰੇ ਵੀਰੋ, ਭੈਣੋ ਤੇ ਭਰਾਓ, ਜਿੰਨੇ ਬਾਹਰ ਪੰਡਾਲ ਚੋਂ ਜਿੱਥੇ ਆਵਾਜ਼ ਜਾ ਰਹੀ ਹੈ ਸੁਣਦੇ ਹੋ, ਇਹ ਇਨਸਾਫ ਦਾ ਬਿਗਲ ਵੱਜ ਚੁੱਕਿਆ ਵਾ। ਇਹ ਬਿਗਲ ਤੋਂ ਬਾਅਦ ਪੰਜਾਬ ਦੇ ਹਰ ਇਨਸਾਫ ਦੀ ਲੜਾਈ ਲੜੀ ਜਾਊਗੀ। ਕਿਸਾਨਾਂ, ਖੇਤ ਮਜ਼ਦੂਰ ਜਿਹੜੇ ਮਰਦੇ ਨੇ ਗਰੀਬ, ਮਤ ਸਮਝੋ ਤੁਹਾਡੀ ਲੜਾਈ ਨਹੀਂ ਲੜਾਂਗੇ। ਬੇਰੋਜ਼ਗਾਰ ਬੱਚੇ ਲੱਖਾਂ 'ਚ ਘੁੰਮ ਰਹੇ ਨੇ, EMPLOYEES 15-15 ਹਜ਼ਾਰ ਤੇ ਟੀਚਰਾਂ ਤੋਂ ਕੰਮ ਲੈ ਰਹੇ ਨੇ। ਭ੍ਰਿਸ਼ਟਾਚਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਵਪਾਰੀ ਮਰਿਆ ਜਾ ਰਿਹਾ, ਉਸ ਤੋਂ ਉਹਦਾ ਵਪਾਰ ਖੋਇਆ ਜਾ ਰਿਹਾ। ਸਭ ਲਈ ਲੜਾਂਗੇ, ਪਰ ਇੱਕ ਵਾਰ ਇਸ ਲੜਾਈ ਨੂੰ ਅੰਜਾਮ ਦੇ ਦਈਏ। ਇਸ ਲਈ 14 ਤਰੀਕ ਨੂੰ ਜਿਹੜਾ ਇਹ ਸ਼ਹੀਦ ਦੋ ਸੀਗੇ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਇਸੇ ਸਥਾਨ ਤੇ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਸਾਰਾ ਕੁਝ ਜੋ ਆਪਾਂ ਅੱਜ ਕੀਤਾ, ਆਪਾਂ ਇੱਥੇ ਪਹੁੰਚਣਾ। ਜੇ ਸਹਿਮਤ ਹੈ ਤਾਂ ਹੁਣ ਛੱਡੋ ਜੈਕਾਰਾ ਮੇਰੇ ਵੀਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਗੋਲੀ ਦੇ ਨਾਲ ਸਿੱਖ ਨੌਜਵਾਨਾਂ ਨੂੰ ਮਾਰਨ ਤੇ ਉਹਨਾਂ ਪੁਲਿਸ ਵਾਲਿਆਂ ਨੂੰ, ਉਹਨਾਂ ਸੁਖਬੀਰ ਬਾਦਲ ਇਨਸਾਨ ਹੋਣਾਂ ਨੂੰ, ਉਹਨਾਂ ਡੀਜੀਪੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਧੰਨਵਾਦ ਜੀ। ਫਤਿਹ ਬੁਲਾ ਦੇਣਾ ਪਿਆਰ ਨਾਲ। ਵਾਹਿਗੁਰੂ ਜੀ ਕਾ ਖਾਲਸਾ।